ਹਾਂਜੀ ਬਾਈ, ਸਤਿ ਸ੍ਰੀ ਅਕਾਲ ਪੰਜਾਬੀਓ ਸਾਰਿਆਂ ਨੂੰ। ਅੱਜ ਆਪਾਂ ਤੁਹਾਨੂੰ ਫਿਰ ਤੋਂ ਦੱਸਣ ਜਾ ਰਹੇ ਹਾਂ, ਜਿਵੇਂ ਕਿ ਪ੍ਰਵਾਸੀਆਂ ਦਾ ਹਰ ਰੋਜ਼ ਨਵੀਂ ਤੋਂ ਨਵੀਂ ਚਰਚਾ ਦੇ ਵਿੱਚ ਖਬਰ ਆ ਰਹੀ ਆ, ਤੇ ਹਾਲਾਂਕਿ ਸਮਾਂ ਥੋੜ੍ਹਾ ਜਿਹਾ ਹਨੇਰਾ ਹੋ ਚੁੱਕਿਆ ਤੇ ਆਪਾਂ ਫਿਰ ਵੀ ਤੁਹਾਡੇ ਤੇ ਖਬਰ ਪਹੁੰਚਾਉਣੀ ਜ਼ਰੂਰ ਆ, ਕਿਉਂਕਿ ਪ੍ਰਵਾਸੀਆਂ ਦੀ ਹਰ ਦੂਜੇ ਤੀਜੇ ਦਿਨ ਆਪਾਂ ਖਬਰ ਸੁਣਨ ਨੂੰ ਮਿਲਦੀ ਆ। ਤੇ ਆਪਣੇ ਜੋ ਕਿ ਹੁਣ ਇੱਕ ਪੁ- ਪੁਲਿਸ ਵਾਲੇ ਨੂੰ, ਜੋ ਕਿ ਪੰਜਾਬ ਪੁਲਿਸ ਵਾਲੇ ਨੂੰ ਇਹਨਾਂ ਨੇ ਫਿਰ ਤੋਂ ਕੁੱਟਿਆ ਗਿਆ। ਤੇ ਹਾਲਾਂਕਿ ਅੱਜ ਤੋਂ ਹਫ਼ਤਾ ਪਹਿਲਾਂ ਜੋ ਕਿ ਇੱਕ ਜੱਜ ਦੀ ਕੁੜੀ ਨੂੰ ਤੇ ਜੱਜ ਦੀ ਹੱਤਿਆ ਕੀਤੀ ਗਈ ਆ, ਜੋ ਕਿ ਆਪਾਂ ਨੂੰ ਪੰਜਾਬੀਆਂ ਨੂੰ ਕੁਝ ਪਤਾ ਨਹੀਂ ਲੱਗੀ ਜਾਂਦਾ ਵੀ ਵਿੱਚੇ ਵਿੱਚ ਕੀ ਹੋਈ ਜਾਂਦਾ। ਖਬਰਾਂ ਤਾਂ ਆਪਣੇ ਸਾਰੇ ਸੁਣਦੇ ਆ, ਪਰ ਪ੍ਰਵਾਸੀਆਂ ਨੂੰ ਲੈ ਕੇ ਐ ਬੇ ਬੇਦੇਖੀ ਨਾ ਕਰਿਆ ਕਰੋ ਵੀਡੀਓ। ਕੋਈ ਵੀ ਵੀਡੀਓ ਹੋਵੇ, ਚੰਗੀ ਤਰ੍ਹਾਂ ਸੁਣਿਆ ਕਰੋ ਵੀ ਕੀ ਹੋ ਰਿਹਾ ਪੰਜਾਬ ਦੇ ਵਿੱਚ। ਪ੍ਰਵਾਸੀਆਂ ਦਾ ਬਹੁਤ ਪ੍ਰਭਾਵ ਪੈ ਰਿਹਾ ਆ। ਅੱਜ ਦੀ ਜੋ ਹੁਣ ਮੈਂ ਕਹਿਣਾ ਅੱਜ ਦੀ ਵੀਡੀਓ ਆ, ਜਿਹਦੇ ਵਿੱਚ ਕਿ ਪੁਲਿਸ ਵਾਲਾ ਦੱਸੀ ਵੀ ਜਾਂਦਾ ਵੀ ਜੋ ਬੱਸ ਨੂੰ ਅੱਗ ਲਾਉਂਦੇ ਸੀ, ਕਹਿੰਦਾ ਪ੍ਰਵਾਸੀ ਇਕੱਠੇ ਹੋ ਕੇ, ਪਹਿਲਾਂ ਉਹਦੀ ਕੁੱਟਮਾਰ ਹੋਈ ਆ ਪੁਲਿਸ ਵਾਲੇ ਦੀ। ਤੇ ਹਰ ਰੋਜ਼ ਦੂਜੇ ਤੀਜੇ ਦਿਨ ਇਹਨਾਂ ਦਾ ਪ੍ਰਭਾਵ ਬਹੁਤ ਪੈ ਰਿਹਾ। ਤੇ ਮੰਨ ਕੇ ਚਲੋ ਵੀ ਕਹਿਣ ਦਾ ਮਤਲਬ ਇਹ ਹੈ ਕਿ ਗੱਲ ਵੀ ਜੇ ਇਹਨਾਂ ਦੇ ਆਪਾਂ ਨਾ ਨੱਥ ਪਾਈ ਤਾਂ ਆਪਣੇ ਦਾੜੀਆਂ ਨੂੰ ਪੈਣਗੇ, ਘਰਾਂ ਵਿੱਚ ਵੀ ਆਉਣਗੇ, ਕਿਉਂਕਿ ਇੱਕ ਦੋ ਮੈਂ ਵੀਡੀਓ ਤੁਹਾਨੂੰ ਦਿਖਾ ਵੀ ਚੁੱਕਿਆ। ਮੈਂ ਪਰਸੋਂ ਹੀ ਵੀਡੀਓ ਪਾ ਕੇ ਹਟਿਆ, ਇੱਕ ਗੁਰਸਿੱਖ ਨੂੰ ਘੇਰਿਆ ਗਿਆ ਇਹਨਾਂ ਨੇ। ਇਹ Ludhiana ਦੀ ਖਬਰ ਆ, ਉਹ ਵੀ Ludhiana ਦੀ ਖਬਰ ਹੀ ਸੀਗੀ, ਉਹ ਅੱਜ ਤੋਂ ਦੋ ਤਿੰਨ ਦਿਨ ਦੀ ਆ ਤੇ ਇਹ ਅੱਜ ਦੀ ਤਾਜ਼ੀ ਖਬਰ ਆ ਜੋ ਮੈਂ ਤੁਹਾਡੇ ਤੱਕ ਪਹੁੰਚਾ ਰਿਹਾ, ਕਿਉਂਕਿ ਮੈਂ ਕੰਮ ਤੋਂ ਆਉਣ ਸਾਰ ਉਤ ਕੰਮ ਤੋਂ ਸਿਰਫ ਮੋਟਰਸਾਈਕਲ ਤੋਂ ਉਤਰੀ ਆ, ਸਮਾਂ ਥੋੜ੍ਹਾ ਜਿਹਾ ਹਨੇਰਾ ਹੋ ਚੁੱਕਿਆ, ਕਿਉਂਕਿ ਸੱਤ ਦੇ ਕਰੀਬ ਟਾਈਮ ਪਹੁੰਚ ਪਹੁੰਚ ਗਿਆ, ਤੁਹਾਨੂੰ ਪਤਾ ਹੀ ਆ। ਤੇ ਇਸ ਵੇਲੇ ਹਨੇਰਾ ਹੋ ਚੁੱਕਿਆ, ਇਹਦਾ ਕਰਕੇ ਰੋਸ਼ਨੀ ਘੱਟ ਆ ਗਈ। ਮੈਂ ਫਿਰ ਵੀ ਖਬਰ ਜ਼ਰੂਰੀ ਪਹੁੰਚਾਉਣੀ ਹੈ ਤੁਹਾਡੇ ਤੱਕ। ਤੇ ਖਬਰ ਅੱਜ ਇਹ ਆ ਜੋ ਕਿ ਪ੍ਰਵਾਸੀਆਂ ਨੂੰ ਲੈ ਕੇ ਹਰ ਰੋਜ਼ ਨਵੀਆਂ ਤੋਂ ਨਵੀਆਂ ਖਬਰਾਂ ਆਉਂਦੀਆਂ ਬਾਈ ਸਾਹਮਣੇ। ਤੇ ਅੱਜ ਦੀਆਂ ਜੋ ਖਬਰ ਇਹ ਹੈਗੀ, ਪ੍ਰਵਾਸੀਆਂ ਨੇ ਜਿਵੇਂ ਕਿ ਆਪਣੇ ਜੋ ਪੰਜਾਬ ਪੁਲਿਸ ਲਾ ਲਓ, ਪ੍ਰਸ਼ਾਸਨ, ਚਲੋ ਮੰਨਦੇ ਆਂਗੇ ਆਪਣਾ, ਉਹਨਾਂ ਦੀ ਵੀ ਡਿਊਟੀ ਹੁੰਦੀ ਹੈ, ਚਲੋ ਰੋਕ ਵੀ ਸਕਦੇ ਆ, ਕੁਝ ਪੁੱਛ ਦੱਸ ਉਹਨਾਂ ਦੀ ਸਾਰੀ ਡਿਊਟੀ ਹੁੰਦੀ ਆ, ਉਹ ਕਰ ਸਕਦੇ ਆ। ਪਰ ਜਿਹੜਾ ਪ੍ਰਵਾਸੀਆਂ ਨੂੰ ਲੈ ਕੇ ਸਾਨੂੰ ਗੁੱਸਾ ਚੜ੍ਹਦਾ ਨਾ, ਉਹ ਬਹੁਤ ਬਈ ਵੀ ਸਾਡੇ ਯਾਰ ਪੰਜਾਬੀ ਮੂਹਰੇ ਲਾ ਰੱਖੇ ਇਹਨਾਂ ਨੇ, ਇਹ ਤਾਂ ਬਹੁਤ ਨਾਇਨਸਾਫੀ ਵਾਲੀ ਗੱਲ ਆ। ਹੁਣ ਕਿੱਧਰ ਗਿਆ ਭਗਵੰਤ ਮਾਨ? ਭਗਵੰਤ ਮਾਨ ਇਹਨਾਂ ਨੂੰ ਤਾਂ ਨਹੀਂ ਕੱਢਣਾ ਚਾਹੁੰਦਾ ਕਿਉਂਕਿ ਜੋ ਇਹਨਾਂ ਦਾ ਕੇਜਰੀਵਾਲ ਆ, ਉਹ ਵੀ ਇੱਕ ਖੁਦ ਭਈਆ ਗਾ। ਉਹਨੂੰ ਇਹ ਹੋ ਰਿਹਾ ਗਾ ਵੀ ਮੈਂ ਕਿਤੇ ਜੇ ਇਹਨਾਂ ਨੂੰ ਗੱਲ ਕੱਢਣ ਦੀ ਆਈ ਤਾਂ ਵੀ ਇਹਨਾਂ ਦੀਆਂ ਵੋਟਾਂ ਨਾਲ ਮੈਂ ਜਿੱਤੂਗਾ, ਕਿਉਂਕਿ ਇੱਕ ਦੋ ਵਾਰ ਉਹਨੇ ਗੱਲ ਵੀ ਕਰਤੀ ਵੀ ਹਿੰਦੂ, ਕਹਿਣ ਦਾ ਮਤਲਬ ਉਹਦੇ ਆਪਦੇ ਭਾਸ਼ਣ 'ਚ ਕਿਹਾ ਸੀ, ਕਹਿੰਦਾ ਵੀ ਮੈਂ ਪੰਜਾਬ ਦੇ ਵਿੱਚ ਮੈਨੂੰ ਜ਼ਿਆਦਾ ਵੋਟਾਂ ਦੀ ਲੋੜ ਹੀ ਨਹੀਂ, ਇਕੱਲਾ ਮੈਨੂੰ ਹਿੰਦੂ ਹੀ ਜਿਤਾ ਦੇਣਗੇ, ਹਿੰਦੂ ਵੋਟ ਵੋਟ ਮੇਰੇ ਮਗਰ ਬਹੁਤ ਆ। ਉਹ ਹਿੰਦੂ ਵੋਟ ਕਿਹਨੂੰ ਕਹਿਣਾ ਚਾਹੁੰਦਾ ਗਾ? ਸਿੱਧਾ ਪ੍ਰਵਾਸੀਆਂ ਨੂੰ, ਭਈਆਂ ਨੂੰ।
ਜਿਹਦਾ ਕਰਕੇ ਕਿ ਇਹਨੂੰ ਜਿਵੇਂ ਹੁਣ ਆਪਾਂ ਪਤਾ ਵੀ ਜਿਹੜਾ ਦਿੱਲੀ ਦਾ ਲਾਲਾ ਇਹ ਕੇਜਰੀਵਾਲ ਖੁਦ ਇੱਕ ਅਪਰਾਧੀ ਆ, ਸਾਡੇ ਪੰਜਾਬ ਦੀ ਸੇਵਾ ਕੀ ਕਰੂਗਾ ਜਿਹੜਾ ਖੁਦ ਇੱਕ ਜੇਲ੍ਹ 'ਚ ਰਹਿ ਕੇ ਆਇਆ। ਤੇ ਇਹ ਜੋ ਸਾਡਾ ਸੀਐਮ ਭਗਵੰਤ ਮਾਨ ਆ ਪੰਜਾਬ ਦਾ, ਜਿਹਨੂੰ ਕਿ ਲੋਕਾਂ ਨੇ ਚੁਣਿਆ ਸੀਗਾ, ਨਵੀਂ ਪਾਰਟੀ ਚੁਣੀ ਸੀ ਵੀ ਚੰਗੇ ਕੰਮ ਕਰੂਗਾ, ਇਹਦੇ ਰਾਜ 'ਚ ਜਿੰਨੇ ਹੋਏ ਆ ਧੱਕੇ ਕਿਸਾਨਾਂ ਨਾਲ, ਧੱਕੇਸ਼ਾਹੀਆਂ ਮਜ਼ਦੂਰਾਂ ਨਾਲ, ਇਹਦੇ ਵਾਅਦੇ ਹਜੇ ਤੱਕ ਸਾਡੇ ਪੂਰੇ ਨਹੀਂ ਆਏ ਜਿਹੜੇ ਕਰੇ ਹੋਏ ਆ ਇਹਦੇ। ਪੱਚੀ ਸੌ ਪੈਨਸ਼ਨ ਦੇਊਗਾ ਜੀ, ਮਹੀਨੇ ਦਾ ਰਸੋਈ ਖਰਚਾ ਦੇਊਗਾ ਜੀ, ਹਰ ਮਹਿਲਾਵਾਂ ਨੂੰ ਹਜ਼ਾਰ ਰੁਪਈਆ ਮਹੀਨੇ ਦੀ ਮਹੀਨੇ ਮਿਲੂਗਾ। ਹੋਰ ਵੀ ਬਹੁਤ ਵੱਡੀਆਂ ਗੱਲ, ਬਹੁਤ ਵੱਡੇ ਵੱਡੇ ਵਾਅਦੇ ਕਰੇ ਹੋਏ ਆ ਇਹਦੇ, ਜੋ ਕਿ ਇੱਕ ਵਾਰ ਇਹ ਝਾਂਸੇ 'ਚ ਲੈ ਆਉਂਦੇ ਆ। ਆਪਣੇ ਭੈਣਾਂ ਨੂੰ, ਭਰਾਵਾਂ ਨੂੰ, ਸਾਰਿਆਂ ਨੂੰ ਇਹੀ ਕਹਿਣਾ ਚਾਹੁੰਦੇ ਆ ਵੀ ਆਪਣੇ ਫਿਰ ਤੋਂ ਝਾਂਸੇ 'ਚ ਆ ਜਾਂਦੇ ਆ। ਹੁਣ ਇਹਨਾਂ ਨੇ ਤਿੰਨ ਸੀਟਾਂ ਫਿਰ ਤੋਂ ਜਿੱਤੀਆਂ ਪੰਜਾਬ 'ਚ, ਇੱਕ ਗਿੱਦੜਬਾਹਾ, ਇੱਕ ਬਰਨਾਲਾ ਤੇ ਇੱਕ ਚੱਬੇਵਾਲ, ਜੋ ਕਿ ਤਿੰਨੇ ਸੀਟਾਂ ਇਹ ਲਿਆ ਚੁੱਕੇ ਤੇ ਚਾਰ ਸੀਟਾਂ ਦੇ ਵਿੱਚੋਂ ਆਹ ਚੌਥੀ ਵੀ ਕਰਤੀ ਸੀ ਸਾਫ ਇਹਨਾਂ ਨੇ, ਬਿਠਾਤਾ ਸੀ ਬੇੜਾ ਲੋਕਾਂ ਦਾ, ਕਿਉਂਕਿ ਜੇ ਚਾਰੇ ਤਾਂ ਹੁਣ ਬਿਠਾਏ ਹੀ ਪਿਆ ਊਂ ਵੀ ਤਾਂ ਤਿੰਨ ਜਿੱਤ ਚੁੱਕੇ, ਇੱਕ ਸੀਟ ਨਾਲ ਕੀ ਹੋ ਜੂਗਾ ਦੂਜਿਆਂ ਨੂੰ। ਤਾਂ ਕਰਕੇ ਇਸ ਕਰਕੇ ਕਹਿਣਾ ਚਾਹੁੰਦੇ ਆ ਬਈ ਵੀ ਜੋ ਜੇ ਤਾਂ ਇਕਜੁੱਟ ਹੋ ਕੇ ਚੱਲੋਗੇ ਪੰਜਾਬੀ ਉਹ ਤਾਂ ਹੱਲ ਹੋ ਜਾਣਗੇ, ਕਿਉਂਕਿ ਪ੍ਰਵਾਸੀਆਂ ਨੂੰ ਲੈ ਕੇ ਵੀ ਬਹੁਤ ਹੀ ਵੀਡੀਓ ਦੂਜੇ ਤੀਜੇ ਦਿਨ ਆਉਂਦੀ ਹੈ ਸਾਹਮਣੇ, ਤਾਂ ਹੋਰ ਵੀ ਕਈ ਗੱਲਾਂ ਗੀਆਂ ਜੋ ਕਿ ਆਪਾਂ ਤੁਹਾਡੇ ਤੱਕ ਪਹੁੰਚਾਉਣੇ ਰਹਿੰਦੇ ਆਂਗੇ ਹਰ ਰੋਜ਼। ਤੇ ਹੁਣ ਜੋ ਖੁਸ਼ਖਬਰੀ ਕਿ ਵੀ ਆ, ਜੋ ਡੱਲੇਵਾਲ ਸਾਹਿਬ ਬਾਹਰ ਆ ਗਏ ਆ, ਹਾਲਾਂਕਿ ਅਜੇ ਮੈਂ ਵੀਡੀਓ ਨਹੀਂ ਸੁਣੀ, ਵੀਡੀਓ ਦਾ ਉੱਪਰ ਮੇਰੇ ਕੋਲ ਜੋ ਖਬਰ ਹੁੰਦੀ ਆ ਆ ਜਾਂਦੀ ਹੁੰਦੀ ਆ। ਤਾਂ ਮੈਂ ਸਮਾਂ ਹੁਣ ਥੋੜ੍ਹੀ ਜਿਹੀ ਗੱਲ ਇੰਨੀ ਕੁ ਕਰਾਂਗੇ, ਸਮਾਂ ਥੋੜ੍ਹਾ ਕਿਉਂਕਿ ਘੱਟ ਹਨੇਰਾ, ਰੌਸ਼ਨੀ ਜਾ ਚੁੱਕੀ, ਇਹਦਾ ਕਰਕੇ ਆਪਾਂ ਟਾਰਚ ਮਾਰ ਕੇ ਵੀਡੀਓ ਤੁਹਾਡੇ ਤੱਕ ਪਹੁੰਚਾਉਣੀ ਸੀ। ਫੋਨ ਦੀ ਟਾਰਚ ਚੱਲੀ ਜਾਂਦੀ ਆ, ਪਰ ਵੀਡੀਓ ਤੁਹਾਡੇ ਤੱਕ ਜ਼ਰੂਰੀ ਆ ਪਹੁੰਚਾਉਣੀ ਆਪਣੇ ਵਾਸਤੇ, ਕਿਉਂਕਿ ਬਈ ਪੰਜਾਬ ਦੇ ਮੁੱਦਿਆਂ ਤੇ ਚੈਨਲ ਆ। ਪਰ ਇੰਨੀ ਕੁ ਅਪੀਲ ਕਰਦਾ ਆਪਣੇ ਭਰਾਵਾਂ ਨੂੰ ਬਈ ਜਿੱਥੋਂ ਤੱਕ ਵੀ ਵੀਡੀਓ ਜਾਂਦੀ ਆ, ਪਹਿਲਾਂ ਚੰਗੀ ਤਰ੍ਹਾਂ ਬਈ ਸੁਣਿਆ ਕਰੋ ਵੀਡੀਓ ਨੂੰ, ਤੇ ਇੱਕ ਇੰਨੀ ਕੁ ਅਪੀਲ ਜ਼ਰੂਰ ਆ, ਤੇ ਇੱਕ ਵੱਡੇ ਵੱਡੇ ਗਰੁੱਪਾਂ 'ਚ ਮੇਰੀ ਵੀਡੀਓ ਸ਼ੇਅਰ ਕਰਿਆ ਕਰੋ ਤਾਂ ਕਿ ਮੇਰੀ ਵੀਡੀਓ ਸੀਐਮ ਭਗਵੰਤ ਮਾਨ ਤੱਕ ਪਹੁੰਚੇ, ਉਹਨੂੰ ਵੀ ਪਤਾ ਲੱਗੇ ਸਾਡੇ ਪੰਜਾਬ ਦੇ ਕਿੱਥੋਂ ਕਿੱਥੇ ਕਿਹੜੇ ਕਿਹੜੇ ਕੋਨਿਆਂ 'ਚੋਂ ਮੈਨੂੰ ਮੇਰੇ ਤੇ ਖਿਲਾਫ ਹੋ ਰਹੇ ਆ ਲੋਕ। ਖਿਲਾਫ ਆਪਾਂ ਤਾਂ ਕਹਿੰਦੇ ਆ ਬਈ ਕਿਉਂਕਿ ਸਾਡੇ ਪੰਜਾਬ ਦਾ ਕੋਈ ਭਲਾ ਨਹੀਂ ਕੀਤਾ ਇਹਨੇ, ਸਮਾਂ ਦੀ ਸਾਡਾ ਉਲਟਾ ਕਿਸਾਨਾਂ ਨੂੰ ਵੀ ਪਰੇਸ਼ਾਨ ਕੀਤਾ। ਡੱਲੇਵਾਲ ਸਾਹਿਬ ਨੂੰ ਨਾ ਇਹ ਕੋਈ ਉਮਰ ਦਾ ਲਿਹਾਜ਼ ਕਰਦੇ ਆ, ਪਝੱਤਰ ਸਾਲ ਦੀ ਉਮਰ ਦੇ ਵਿੱਚ ਉਹ ਬਜ਼ੁਰਗ, ਉਹਨੂੰ ਚੱਕ ਕੇ ਇਹਨਾਂ ਨੇ ਘੜੀਸ ਕੇ ਨਾ ਕਿ ਪੱਗ ਵੀ ਨਹੀਂ ਬੰਨਣ ਦਿੱਤੀ, ਸਿੱਧਾ ਉਹਨੂੰ ਲਿਆਇਆ ਗਿਆ, ਇੱਕੋ ਦਮ ਧਾਵਾ ਬੋਲਿਆ ਢਾਈ ਤਿੰਨ ਵਜੇ ਦੇ ਵਿੱਚ। ਜੇ ਗੱਲ ਕਰਨਾ ਚਾਹੁੰਦੇ ਸੀ ਤਾਂ ਦਿਨੇ ਵੀ ਕਰ ਸਕਦੇ ਸੀ, ਪਰ ਇਹ ਪਰ ਨਹੀਂ ਕਰਨੀ ਸਮਾਂ ਦੀ ਇਹਨਾਂ ਨੇ ਤਾਂ ਜੇ ਕੋਈ ਅਟੈਕ ਵੀ ਕਰਨਾ ਰਾਤ ਨੂੰ ਕਰਨਾ, ਸਾਡੇ ਕਿਸਾਨ ਭਰਾਵਾਂ ਨਾਲ ਗੱਲ ਬਹਿ ਕੇ ਵੀ ਕਰ ਕਰ ਸਕਦੇ ਸੀ। ਹੁਣ ਇਹ ਕੱਢਿਆ ਕਿਉਂ ਆ ਡੱਲੇਵਾਲ ਸਾਹਿਬ ਨੂੰ, ਛੱਡਿਆ ਕਿਉਂ ਇਹਨਾਂ ਨੇ, ਰਿਹਾ ਕਿਉਂ ਕਰਿਆ ਗਿਆ? ਇਹਨਾਂ ਨੂੰ ਇੰਨਾ ਪਤਾ ਸੀ ਵੀ ਜੇ ਹੁਣ ਦੁਬਾਰਾ ਤੋਂ ਕਿਸਾਨ ਫਿਰ ਤੋਂ ਧਰਨਾ ਲਾ ਕੇ ਬਹਿ ਗਏ, ਜਿਵੇਂ ਇਹਨਾਂ ਨੂੰ ਇੰਨਾ ਕੁ ਪਤਾ ਵੀ ਮੋਦੀ ਨਾਲ ਜਮਾਂ ਨੱਕ ਨਾਲ ਜੀਭ ਲਵਾ, ਇਹਦੀ ਤਾਲੂਏ ਨਾਲ ਜੀਭ ਲਵਾਤੀ ਸੀ, ਫੇਰ ਇਹਨਾਂ ਨੇ ਮੋਦੀ ਨੂੰ ਹਰਾਇਆ। ਦੋ ਸਾਲ ਅੰਦੋਲਨ ਚੱਲਿਆ ਆਪਣੇ ਕਿਸਾਨ ਭਰਾਵਾਂ ਦਾ, ਕਿਉਂਕਿ ਕਿਸਾਨ ਬਈ ਹਰ ਵਾਰ ਆਪਣੇ ਨਾਲ ਧੋਖਾ ਧੜੀਆਂ ਹੁੰਦੀਆਂ, ਕਿਉਂਕਿ ਆਪਣੇ ਵਾਲੇ ਲੋਕ ਫਿਰ ਭੇਜੇ ਜਾਂਦੇ ਆ ਯਾਰ, ਚੱਕ ਕੇ ਵੋਟਾਂ ਫੇਰ ਪਾ ਦਿੰਦੇ ਇਹਨਾਂ ਨੂੰ, ਨਾ ਇਹਨਾਂ ਨੂੰ ਐ ਪਤਾ ਲੱਗਦਾ ਕੌਣ ਚੰਗਾ ਕੌਣ ਨਹੀਂ। ਆ ਮੈਨੂੰ ਤਾਂ ਸੀਐਮ ਮਾਨ ਤੇ ਤਾਂ ਇੰਨਾ ਗੁੱਸਾ ਚੜ੍ਹਦਾ ਵੀ ਪੰਜਾਬ ਦੇ ਵਿੱਚ ਇਹ ਹੁੰਦਾ ਜਮਾਂ ਪਿਛਲੀ ਗੱਡੀ ਦੇ ਵਿੱਚ ਮੂਹਰੇ ਹੁੰਦੀ ਆ ਕੇਜਰੀਵਾਲ ਦੀ ਗੱਡੀ ਤੇ ਇਹ ਲਾਸਟ ਵਾਲੀ ਗੱਡੀ 'ਚ ਖੂੰਜੇ ਮਗਰ ਬੈਠਾ ਹੁੰਦਾ ਲੱਗਿਆ। ਇਸ ਕਰਕੇ ਕਹਿਣੇ ਆ ਬਈ ਆਪਣੇ ਪੰਜਾਬ ਦੀ ਸਰਕਾਰ ਬਿਲਕੁਲ ਮਰੀ ਪਈ ਆ। ਖਾਸ ਕਰਕੇ ਤਾਂ ਇੰਨੀ ਕੁ ਅਪੀਲ ਜ਼ਰੂਰ ਆਪਣੇ ਭਰਾਵਾਂ ਨੂੰ, ਪਹਿਲਾਂ ਵੀਡੀਓ ਨੂੰ ਚੰਗੀ ਤਰ੍ਹਾਂ ਬਈ ਸੁਣਿਆ ਕਰੋ, ਕਿਉਂਕਿ ਗੁੱਸਾ ਬਾਹਲਾ ਚੜ੍ਹਦਾ ਪ੍ਰਵਾਸੀਆਂ ਨੂੰ ਲੈ ਕੇ। ਦੂਜੇ ਤੀਜੇ ਦਿਨ ਆਹ ਪਰਸੋਂ ਚੌਥੇ ਮੈਂ ਜਿਹੜੀ ਖਬਰ ਪਾਈ ਸੀ, ਗੁਰਸਿੱਖ ਦੇ ਇੱਕ ਦੇ ਸੇ ਕੇਸ ਪੱਟੇ ਗਏ, ਉਹਦੀ ਪੱਗ ਵੀ ਵਿਚਾਰੇ ਦੀ ਨਾਲ ਹੀ ਲੈ ਗਏ ਇਹ ਬਈਏ, ਜੋ ਕਿ ਆਪਦੇ ਕੰਮ ਤੇ ਜਾ ਰਿਹਾ ਸੀ ਤੇ ਉਹਨੂੰ ਮੂਹਰੇ ਘੇਰ ਕੇ ਇਹਨਾਂ ਨੇ ਬਈਏ ਨੂੰ ਮਾੜਾ ਜਿਹਾ ਮੰਨ ਕੇ ਚਲੋ ਮੋਟਰਸਾਈਕਲ ਲੱਗ ਗਿਆ ਹੋਊਗਾ ਚੱਲ, ਤੇ ਉਹਨੇ ਉਲਟਾ ਕੀ ਕਿਹਾ, ਕਹਿੰਦਾ ਵੀ ਵੀਰੇ ਸਾਈਡ ਤੇ ਕਰ ਲਾ, ਉਹਨੇ ਗਾਲ ਕੱਢਤੀ ਮਾਂ ਦੀ। ਉਹ ਪੰਜਾਬੀ ਗੁਰਸਿੱਖ ਮੁੰਡਾ ਦੱਸ ਰਿਹਾ, ਕਹਿੰਦਾ ਫਿਰ ਮੈਂ ਉੱਤਰ ਕੇ ਮੈਂ ਕਿਹਾ ਵੀ ਤੂੰ ਗਾਲ ਕਿਉਂ ਕੱਢੀ ਹੈ? ਕਹਿੰਦਾ ਮੁੜ ਕੇ ਉਹਨੇ ਭਈਏ ਬੁਲਾ ਲਏ ਫੈਕਟਰੀ 'ਚ ਹੋਰ ਪੰਦਰਾਂ ਵੀਹ, ਤੇ ਉਹਦੇ ਸਿਰ ਦੇ ਵਾਲ, ਹਾਲਾਂਕਿ ਸਿਰ ਵੀ ਪਾੜਿਆ ਗਿਆ, ਉਹ ਤੁਸੀਂ ਵੀਡੀਓ ਦੇਖੀ ਵੀ ਹੋਊ, ਤੇ ਪੱਟੀ ਕਰ ਰੱਖੀ ਸੀ ਸਿਰ ਤੇ, ਤੇ ਵਾਲ ਉਹਨੇ ਖੁਦ ਦੱਸੇ ਮੇਰੇ, ਕਹਿੰਦਾ ਵਾਲ ਜੇਬ 'ਚ ਪਾਈ ਫਿਰਦਾ ਸੀ, ਕਹਿੰਦਾ ਮੇਰੇ ਕੇਸ ਪੱਟੇ ਗਏ, ਵੀ ਕੜੀ ਤੋਂ ਕੜੀ ਸਜ਼ਾ ਮਿਲਣੀ ਚਾਹੀਦੀ ਆ। ਹੋਰ ਕਰਨ ਵੀ ਕੀ ਯਾਰ, ਜਦੋਂ ਹੁਣ ਐ ਦੱਸੋ ਕੋਈ ਇਨਸਾਫ ਲੈਣ ਵਾਸਤੇ ਆਪਾਂ ਨੂੰ ਹਰ ਵਾਰੀ ਮਰਨਾ ਪਿਆ ਮਰਨਾ ਪਿਆ ਕਰੂਗਾ। ਜਦੋਂ ਕੋਈ ਕਿਸਾਨਾਂ ਦਾ ਹੁੰਦਾ ਗਾ ਉਦੋਂ ਵੀ ਆ ਹੁਣ ਮਰਨ ਵਰਤ ਤੇ ਬੈਠੇ ਸੀ, ਹਰ ਵਾਰ ਫਿਰ ਮਰਨਾ ਪਿਆ ਕਰੂਗਾ ਜੇ ਕੋਈ ਇਨਸਾਫ ਲੈਣਾ ਤਾਂ। ਹੁਣ ਖਾਸ ਕਰਕੇ ਪ੍ਰਵਾਸੀਆਂ ਵਾਸਤੇ ਬਈ ਮੈਂ ਇਹ ਕਹਿਣਾ ਚਾਹੁੰਦਾ, ਇਕਜੁੱਟ ਹੋ ਜਾਓ ਇਹਨਾਂ ਨੂੰ, ਇਹਨਾਂ ਤੇ ਜੇ ਆਪਾਂ ਡਾਂਗਾ ਚੱਕੋਗੇ ਤਾਂ ਪੰਜਾਬ 'ਚੋਂ ਇਹਨੇ ਇਕੱਲੇ ਇਕੱਲੇ ਨੂੰ ਬਣਾਉਣੇ ਪੈਣਗੇ। ਜਿੱਥੇ ਕੋਈ ਹੰਗਾਮਾ ਹੁੰਦਾ ਉੱਥੇ ਇਕਜੁੱਟ ਹੋ ਕੇ ਇਹਨਾਂ ਨੂੰ ਕੱਢ ਦਿਓ ਪੰਜਾਬ 'ਚੋਂ ਤਾਂ ਚੰਗੇ ਰਹੋਗੇ। ਚਲੋ ਜੀ, ਅੱਜ ਦੀ ਥੋੜ੍ਹੀ ਜਿਹੀ ਇੱਕ ਬਿਜਲੀ ਕਾਰਨ ਥੋੜ੍ਹੀਆਂ ਹੀ ਆਪਾਂ ਤੁਹਾਡੇ ਤੱਕ ਵੀਡੀਓ ਸਮਾਂ ਘੱਟ ਆ, ਇਹਦਾ ਕਰਕੇ ਤੁਹਾਡੇ ਤੱਕ ਵੀਡੀਓ ਪਹੁੰਚਾਉਣੀ ਜ਼ਰੂਰੀ ਸੀ। ਹੁਣ ਆਪਣੇ ਭੈਣਾਂ ਨੂੰ ਭਰਾਵਾਂ ਨੂੰ ਇੰਨੀ ਕੁ ਅਪੀਲ ਫਿਰ ਤੋਂ ਕਰਦੇ ਆ ਬਈ ਵੀਡੀਓ ਨੂੰ ਚੰਗੀ ਤਰ੍ਹਾਂ ਸੁਣਿਆ ਕਰੋ ਤੇ ਵੀਡੀਓ ਨੂੰ ਭਰਾ ਬਣ ਕੇ ਸ਼ੇਅਰ ਕਰਦਿਆ ਕਰੋ ਵੱਡੇ ਵੱਡੇ ਗਰੁੱਪਾਂ 'ਚ, ਤੇ ਇੱਕ ਆਪਣਾ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਹੁੰਚਦਾ ਰਹੇ ਜੀ। ਧੰਨਵਾਦ।